ਹਟ ਜਾ, ਹਟ ਜਾ, ਹਟ ਜਾ ਪਾਸੇ।
ਪਰੇ, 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 ਪਰੇ। ਆਓ ਸਾਹਮਣੇ ਦੀਪ ਸ਼ਿਕਾਰਾਂ ਵਾਲਾ ਆ ਗਿਆ, ਮੁੰਡਾ ਛਾ ਗਿਆ, ਮੁੰਡਾ ਆ ਗਿਆ, ਮੁੰਡਾ ਛਾ ਗਿਆ, ਓ ਮੁੰਡਾ ਆ ਗਿਆ, ਓ ਮੁੰਡਾ ਛਾ ਗਿਆ। ਮੂਹਰੇ ਫਰੰਦੀਪੁਰੀਆ ਗੋਪੀ। ਹਾਂ, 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 ਹਾਂ। ਇਹਨਾਂ ਵੀਰਾਂ ਨੂੰ ਪਿੱਛੇ ਨੂੰ ਕਰੋ ਯਾਰਾ।
ਭਾਈ, ਥੋੜ੍ਹੀ ਥੋੜ੍ਹੀ ਗਰਾਊਂਡ ਕਲੀਅਰ ਕਰ ਦਿਓ ਯਾਰ, ਸ਼ਹੀਦਾਂ ਦਾ ਜੋੜ ਮੇਲਾ ਚੱਲਦਾ ਹੈ।
ਪ੍ਰੀਤ, 5000 ਲੱਗਾ ਹੋਇਆ ਨੌਜਵਾਨਾ, 5000। ਲਵ ਆਸਟ੍ਰੇਲੀਆ, ਅਮਰਤ USA, Gursher sarpanch ਕਾਲੇ ਕੇ, ਮੰਨੂ ਸ਼ਾਹ ਸਰਪੰਚ ਕਿਲੇ ਵਾਲਾ। ਆ ਮੇਰੇ ਮਿੱਤਰੋ, ਪਹਿਲਾ ਜੱਫਾ 5000 ਦਾ ਲੱਗ ਗਿਆ, 1000।
ਸਾਥੀ ਬੇਲੀ ਪੁੱਜੇ ਹੋਏ ਆ ਗਿੱਲ ਵੜੈਚ ਤੋਂ ਬਿੱਕਰ ਹੋਣੇ, 1100 ਰੁਪਈਆ ਪਹੁੰਚਾਈਏ ਜੀ ਇੱਧਰਲੇ ਪਾਸੇ। ਗਿੱਲ ਸਾਹਿਬ ਲੈ ਆਈਏ।
ਕਾਂਗੇ ਵਾਲਿਆ, ਲਾ ਕੇ ਇੱਕ ਵਾਰੀ ਸਾਬੇ ਨੂੰ ਆਪਾਂ ਸਾਹਣ ਭਿੜਦੇ ਵੇਖੀਏ। ਹਾਂ, ਲਾ ਕੇ ਇੱਕ ਵਾਰੀ ਸਾਬੇ ਨੂੰ ਆਪਾਂ ਸਾਹਣ ਭਿੜਦੇ ਵੇਖੀਏ, ਆਪਾਂ ਸਾਹਣ ਭਿੜਦੇ ਵੇਖੀਏ, ਆਪਾਂ ਸਾਹਣ। ਆ ਪ੍ਰੀਤ ਬਾਲ ਦੇ ਹਿੱਕ ਤੇ ਦੀਵਾ ਲਿਆ ਦੇ ਸਵਾਦ। ਹੋ ਤਗੜਾ ਨੌਜਵਾਨਾ, ਹੋ ਤਗੜਾ ਜੱਟ ਐ। ਸਨੀ ਨੂੰ ਲਾਡੀ ਭੱਜ ਕਿਸੇ ਦੀ ਹਿੱਕ ਦੇ ਵਿੱਚ ਹੱਥ ਲਾ ਕੇ ਮੱਲਾ ਕਰਾ ਦੇ ਧੰਨ ਧੰਨ। ਸਭਰਾ ਪਿੰਡ ਵੱਡੇ ਮੇਲੇ ਹੁੰਦੇ ਆ, ਦੁਨੀਆ ਦਾ ਵੱਡਾ ਪਿੰਡ ਐ। ਆਹ ਲਾਡੀ ਸਭਰਾ ਵਾਲਾ ਮੇਰੇ ਮਿੱਤਰੋ, ਗਗਨ ਗੋਪੀ, ਆਹ ਬੱਗਾ ਭਲਵਾਨ ਖੇਡਿਆ ਤਗੜਾ ਮੇਰੇ ਮਿੱਤਰੋ, ਆਹ ਲਾਡੀ ਉਸੇ ਪਿੰਡ ਦਾ।
ਆ 1100 ਰੁਪਈਆ ਤੁਹਾਡਾ ਪ੍ਰੀਤ ਦਾ, ਭੇਜੋ ਵੀਰ ਕਿਸੇ ਨੂੰ ਗਿੱਲ ਵਾਲੇ।
ਗੁਰਬਿੰਦਰ ਸਿੰਘ ਜੀ ਸਾਡੇ ਨੰਬਰਦਾਰ ਕਾਲੇ ਕੇ, ਵੱਡਾ ਪਿਆਰ ਪੁੱਜਦਾ ਕਰਦੇ ਆ। ਭਰਾ ਹੈ ਸਾਡਾ ਬਲਕਾਰ ਸਿੰਘ ਜੀ ਸਰਪੰਚ ਕਾਲੇ ਕੇ ਪਿੰਡ ਵਾਲਾ। ਗੱਲਾਂ ਵੱਡੀਆਂ ਨੇ। ਆਹ ਜੱਗੂ ਚੋਹਲਾ ਸਾਹਿਬ ਦੀ ਧਰਤੀ ਤੇ ਕਹਿੰਦੇ ਕਮਲ, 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 ਕਮਲ ਮੀਰਾ ਕੋਟੀਆ, ਕਮਲ ਮੀਰਾ ਕੋਟੀਆ, ਭੱਜ ਕਮਲ, ਭੱਜ ਕਮਲ, ਭੱਜ ਕਮਲ।
ਜਲਦੀ ਕਰਿਆ ਕਰ, ਰਾਣੇ ਵੰਝ ਦੇ ਨਾਂ ਤੋਂ ਵੱਡੇ ਮਾਣ ਸਤਿਕਾਰ ਪੁੱਜਦਾ ਕੀਤੇ ਐ। ਕਬੱਡੀ ਦੇ ਮਹਾਨ ਪਲੇਅਰਾਂ ਤੋਂ ਵੱਡੇ ਮਾਣ ਸਤਿਕਾਰ ਨੇ। ਉਧਰ ਰਣਜੀਤ ਸਿੰਘ ਜੀ ਵਿਰਕ ਤੇ ਜਗਰਾਜ ਸਿੰਘ ਸਰਪੰਚ, ਇਹਨਾਂ ਵੱਲੋਂ ਵੀ ਪ੍ਰੀਤ ਵਾਸਤੇ 1000 ਪੁੱਜ ਚੁੱਕਾ ਹੈ।
ਕਬੱਡੀ ਇਧਰ ਸਾਡਾ ਵੀਰ ਹੈ ਬਾਈ ਹੀਰਾ ਭੁੱਲਰ, ਛਿੰਦਾ ਸਿੱਧੂ, ਗੋਪੀ ਨਾਂ ਸਾਡਾ ਭਰਾ ਜੰਮਾ, ਇਹਨਾਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਅੱਗ ਨਿਕਲੀ ਜਾਂਦੀ ਹੈ ਸ਼ੇਰਾਂ ਨਾਲ ਜੱਫੇ ਤੇ ਪਹਾੜਾਂ ਨਾਲ ਮੱਥੇ। ਲਾਉਣਾ ਜਾਣਦੇ ਪੰਜਾਬੀ ਜੋ ਇਰਾਦਿਆਂ ਦੇ ਪੱਕੇ, ਜਿਹੜੇ ਕੌਮ ਦੇ ਗਦਾਰ ਹੁੰਦੇ ਧਰਤੀ ਤੇ ਭਾਰ। ਆ ਬੇਈਮਾਨ ਬੰਦਿਆਂ ਨੂੰ ਪੈਂਦੇ ਲਾਹਨਤਾਂ ਤੇ ਧੱਕੇ, ਜਦੋਂ ਲਿਖਦਾ ਜੱਟ ਪੈਂਦੀ ਲੋਹੇ ਉੱਤੇ ਸੱਟ, ਰਾਜੇ ਖੇਲੇ ਦੇ ਖਿਆਲ ਹੁੰਦੇ ਅੱਗ ਨਾਲੋਂ ਤੱਤੇ।
ਅੱਗ ਨਾਲੋਂ ਯਾਰ ਲਵ ਕਿੱਥੇ ਸਾਡਾ ਵੀਰ? ਪੰਜਾਂ ਦੋ ਤੇ ਸੀ ਲਵ, ਦੋ ਤੇ ਤਿੰਨਾਂ ਤੇ, ਤਿੰਨਾਂ ਤੇ ਇੱਕ ਰਹਿ ਗਿਆ ਜੀ, ਇੱਕ ਰਹਿ ਗਿਆ। ਪੈਂਦੀ ਰੇਡ। ਠੀਕ ਹੈ ਜੀ, ਮੰਨੂ ਸ਼ਾਹ ਵੱਲੋਂ ਤੇ ਗੁਰਸ਼ੇਰ ਵੱਲੋਂ ਵੱਡੇ ਸਤਿਕਾਰ। ਇੱਕ ਜੱਫਾ ਬਾਕੀ ਪ੍ਰੀਤ।
ਬਾਹਰ ਨੂੰ, ਬਾਹਰ ਨੂੰ, ਬਾਹਰ ਨੂੰ, ਭਰਾ ਬਣ ਕੇ ਪਿੱਛੇ ਨੂੰ ਹੋ ਜਾਓ, ਪਿੱਛੇ ਨੂੰ ਹੋ ਜਾਓ। ਓਏ ਸਨੀ ਡੇਰਾ ਬਾਬਾ ਨਾਨਕ ਦੇ ਜੇ, ਸੁਰ ਸਿੰਘ ਵਾਲਾ ਡਾਕਟਰ ਰਾਮ ਬਾਈ ਦੇ ਪਿੰਡਾਂ ਦਾ। ਗੱਲ ਵੱਖਰੀ ਹੋਈ ਪਈ ਆ, ਆਹ ਗੱਲ ਵੱਖਰੀ ਹੋਈ ਪਈ ਆ। ਇਦਾਂ ਦੇ ਸਾਹਣ ਭਿੜਦੇ ਬੰਗਲਾ ਰਾਏ ਵਿੱਚ ਵਿਖਾਵਾਂਗੇ। ਆਹ ਹੱਟ ਪਾਸੇ, ਹੱਟ ਪਾਸੇ। ਸਾਬਾ, ਸਾਬਾ ਮਾਰਨਾ ਤਾਬਾ, ਨਹੀਂ ਤਾਂ ਹੋ ਜੂ ਖੂਨ ਖਰਾਬਾ। ਬਾਬਾ ਗੇਅਰ ਗੱਡੀ ਦਾ ਅੜ ਗਿਆ, ਧੱਕਾ ਲਾਉਂਦੀ ਨੂੰ ਸਾਹ ਚੜ੍ਹ ਗਿਆ। ਆ ਪ੍ਰਭ, ਆ ਸਾਬਾ, ਆ ਪ੍ਰਭ, ਆ ਸਾਬਾ।
ਤਾੜੀਆਂ ਮਾਰ ਦਿਓ ਮੇਰੇ ਮਿੱਤਰੋ, ਵੱਖਰੀ ਗੱਲ ਹੈ।
ਇੱਥੋਂ ਖਰਾਬ ਹੁੰਦਾ
ਇੱਥੋਂ ਯਾਰ ਵਿੱਚ ਆਈ ਜਾਂਦੇ ਆ ਬਾਬਾ ਜੀ, ਵੇਖੋ ਕਿੰਨੀ ਸਾਰੀ ਦੁਨੀਆ ਆਰਾਮ ਨਾਲ ਖੜੀ ਹੈ, ਇੱਥੇ ਤੁਸੀਂ ਵਿੱਚ ਆ ਕੇ ਕੰਮ ਖਰਾਬ ਕਰਦੇ ਹੋ।
ਪਿੱਛੇ ਲਾਈਵ ਚੱਲੀ ਜਾਂਦਾ, ਆਪਾਂ ਗਰਾਊਂਡ ਦੇ ਵਿੱਚ ਆਈ ਜਾਂਦੇ ਆ। ਮੰਨ ਲਈਏ ਗੱਲ ਨੂੰ, ਸਤਿਕਾਰ ਨੇ ਸਾਰੀ ਸੰਗਤ ਹੈ, ਵੱਡਾ ਧੰਨਵਾਦ। ਆਹ ਜਗਰੂਪ ਸਿੰਘ ਢੋਲਕੀ, ਆਹ ਯਾਰ ਦੀਆਂ ਗੱਲਾਂ ਹੋਣਗੀਆਂ, ਪਾਓ ਗੱਭਰੂਆ ਕਬੱਡੀ।
ਇਧਰ ਕਹਿੰਦੇ ਗੁਰਵਿੰਦਰ ਘਾਂਗੇ ਵਾਲੇ ਦੇ ਦੋ ਜੱਫਿਆਂ ਦਾ 2000 ਦਿੱਤਾ ਜਾਣਾ। ਅੰਮ੍ਰਿਤ USA, ਮਾਮਾ ਜਗੀਰ ਸਿੰਘ ਜੀ USA, ਲਵ ਆਸਟ੍ਰੇਲੀਆ, ਲਵ ਕੋਟ ਤੇ ਮੰਨੂ ਸ਼ਾਹ ਅਮਰੀਕਾ ਔਰ ਸਾਡਾ ਭਰਾ ਮੰਨੂ ਸਰਪੰਚ। ਠੀਕ ਹੈ ਜੀ, ਬਹੁਤ ਧੰਨਵਾਦ ਹੈ, ਬਹੁਤ ਬਹੁਤ ਧੰਨਵਾਦ ਹੈ ਵੀਰੋ, thank you. ਆਪਾਂ ਇੱਥੋਂ ਥੋੜਾ ਪਿੱਛੇ ਨੂੰ ਹੋ ਜਾਈਏ। ਆਓ ਸਾਹਮਣੇ ਕਬੱਡੀ ਪੈ ਰਹੀ ਹੈ, ਚਾਰ ਮੱਲ ਤਿਆਰ ਬਰ ਤਿਆਰ, ਲਾਡੀ ਦੀ ਰੇਡ ਜਿੰਦ ਕਰ ਗੱਲ। ਜਗੀਰ ਸਿੰਘ ਜੀ USA, ਉਹਨਾਂ ਵੱਲੋਂ 2000 ਦਿੱਤਾ ਜਾਣਾ। ਇੱਕ ਜੱਫਾ ਹੋਰ ਬਾਕੀ ਆ ਤੇਰਾ ਨੌਜਵਾਨ। ਆਓ ਸਾਹਮਣੇ ਕਹਿੰਦੇ ਕਮਲ ਮੀਰਾ ਕੋਟੀਆ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਖੇਡ ਮੈਦਾਨ ਵਿੱਚ ਚਾਰ ਮੱਲ ਤਿਆਰ ਹੈ। ਆਓ ਕਹਿੰਦੇ ਖੱਬੀਆਂ ਸੱਜੀਆਂ ਕੰਨੀਆਂ ਦੇ ਉੱਪਰ, ਓਏ ਮੱਲ ਵੱਡੇ ਭਿੜ ਪਏ, ਓਏ ਮੱਲ ਵੱਡੇ ਭਿੜ ਪਏ, ਓਏ ਮੱਲ ਵੱਡੇ ਭਿੜ ਪਏ। ਗੋਪੀ, ਗੋਪੀ, ਕਮਲ, ਆ ਨਜ਼ਾਰੇ ਬੱਝੇ ਪਏ। ਪ੍ਰੀਤ ਦਾ ਇੱਕੋ ਜੱਫਾ ਰਹਿ ਗਿਆ। ਮੰਨੂ ਸਰਪੰਚ ਸ਼ਾਹ ਜੀ ਤੇ ਸਾਡੇ ਗੁਰਸ਼ੇਰ ਸਰਪੰਚ ਕਾਲੇ ਕੇ, ਉਹਨਾਂ ਵੱਲੋਂ 5000 ਦਾ ਲਾਸਟ ਜੱਫਾ ਪ੍ਰੀਤ ਦਾ ਹੋਵੇਗਾ। ਉਧਰ ਕਹਿੰਦੇ ਜੰਗੀਰ ਸਿੰਘ ਜੀ USA ਨੇ 11,000 ਨਾਲ ਪ੍ਰੀਤ ਦਾ ਸਨਮਾਨ ਕਰਨਾ ਹੈ। ਆਹ ਵੇਖੋ ਕਬੱਡੀ ਚੋਟੀ ਦੀ, ਜਿੰਦ ਚੱਕ ਲਾ ਮਾਈਕ ਤੇ ਕਰਦੇ।
ਆਹ ਲੋਧੀ ਚੋਟੀ ਦੀ, ਚੋਟੀ ਦੀ ਕਬੱਡੀ ਪਰ ਤੇਜ਼। ਵਿੱਚ ਛੋਟੀ ਉਮਰ ਦਾ ਆਹ ਪਲੇਅਰ ਹੈ, ਪਰ ਪੈਂਦੀ ਮੀਰਾ ਕੋਟੀਆ ਸ਼ਮਸ਼ੇਰ ਦੀ ਕਬੱਡੀ। ਏਅਰਪੋਰਟ ਦਾ ਇਲਾਕਾ ਹੈ, ਅੰਮ੍ਰਿਤਸਰ ਦਾ ਏਰੀਆ, ਵੱਡੇ ਵੱਡੇ ਪਲੇਅਰ ਪੈਦਾ ਕੀਤੇ ਉਸ ਇਲਾਕੇ ਨੇ। ਆਹ ਵੱਡੇ ਵੱਡੇ ਪਲੇਅਰ ਆਹ ਪੈਦਾ। ਆਹ ਖਲੋਤਾ ਮੰਨੂ ਸ਼ਾਹ ਸਾਡਾ ਵੀਰ ਤੇ ਕਾਲੇ ਕਿਆਂ ਵਾਲੇ ਵੱਡੇ ਭਰਾ ਨੇ ਸਾਡੇ। ਇੱਕ ਜੱਫਾ ਬਾਕੀ ਹੈ, ਦੋ ਲੱਗ ਚੁੱਕੇ ਹੈ। ਢੋਲਕੀ ਆ ਗਿਆ, ਆਹ ਕਹਿੰਦੇ ਪਿੰਡ ਵਾਲਾ।
ਕਬੱਡੀ ਪਾ ਕਬੱਡੀ ਵੀਰਾ ਕੇ ਗੁਰਵਿੰਦਰ, ਨਹੀਂ ਰੌਲਾ ਪਾਉਣਾ ਸੁਣ ਯਾਰ। ਆਹ ਦੁਨੀਆ ਸਵਾਦ ਲੈਣ ਆਈ ਹੈ। ਇਧਰ ਢੋਲਕੀ ਲੋਪੋਕੇ ਪਿੰਡ ਵਾਲਾ ਸਾਹਮਣੇ ਕਬੱਡੀ ਪਾ ਰਿਹਾ, ਸਾਡੇ ਭਰਾ ਦਾ ਪਿੰਡ ਹੈ ਨਿਰਮਲ ਲੋਪੋਕੇ ਵਾਲਾ, ਮਹਾਨ ਪਾਲੇ ਵਰਗੇ, ਰਾਣੇ ਵਰਗੇ ਸਾਡੇ ਵੀਰ ਨੇ। ਆਓ ਸਾਹਮਣੇ ਆਹ ਇਹ ਮੁੰਡਾ ਕਾਹਲਵਾਂ ਵਾਲਾ ਹਰਪਾਲ ਮੇਰੇ ਮਿੱਤਰੋ, ਇਹਦੇ ਵੀ ਦੋ ਜੱਫੇ।
ਗੁਰਦਾਸਪੁਰ ਵਾਲਾ, ਕੀੜੀ ਫਗਾਨਾ ਪਿੰਡ ਗੁਰਦਾਸਪੁਰ ਜ਼ਿਲ੍ਹੇ ਦੀ ਆਹ ਬੁੱਕਲ ਦੇ ਵਿੱਚ ਵਸਿਆ ਹੋਇਆ ਹੈ। ਤੇ ਚਾਰ ਸਟਾਪਰ ਨੇ ਤਰਨਤਾਰਨ ਜ਼ਿਲ੍ਹੇ ਵਾਲੇ, ਇੱਕ ਕਨੀ ਦੇ ਘਾਂਗੇ ਵਾਲਾ ਆ ਸੁਰ ਸਿੱਖਿਆ ਪੱਬਾ, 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 ਟੱਕਰ, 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 ਆਹ ਟੱਕਰ, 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 ਟੱਕਰ।
ਆਹ ਟੱਕਰ, ਆਹ ਟੱਕਰ, ਟੱਕਰ ਤੇ ਚੱਕਰ, ਟੱਕਰ ਤੇ ਚੱਕਰ, ਟੱਕਰ ਤੇ। ਅੱਜ ਕਈਆਂ ਰੇਡਰਾਂ ਦੇ ਸੁਪਨਿਆਂ ਵਿੱਚ, ਕਈਆਂ ਜਾਫੀਆਂ ਦੇ ਸੁਪਨਿਆਂ ਵਿੱਚ ਰੇਡਰਾਂ ਨੇ ਆਉਣਾ ਫੌਜੀਆ, ਕਿਉਂ ਫਿਰ ਏਦਾਂ ਦੀ ਗੱਲ ਆ ਨਾ ਨੌਜਵਾਨਾਂ। ਆਹ ਮੈਚ ਸਿਰੇ ਦਾ। ਪ੍ਰੀਤ ਦਾ ਇੱਕ ਜੱਫਾ ਰਹਿ ਗਿਆ 5000 ਵਾਲਾ ਮੇਰੇ ਮਿੱਤਰੋ। ਪ੍ਰੀਤ ਲਾ ਦੇ ਜੱਫਾ। ਉਧਰ ਕਹਿੰਦੇ ਮੰਨੂ ਸ਼ਾਹ ਸਰਪੰਚ ਨੇ ਮਾਣ ਦੇਣਾ ਹੈ। ਸਾਡਾ ਗੁਰਸ਼ੇਰ ਸਰਪੰਚ ਕਾਲੇ ਕੇ ਪਿੰਡ ਵਾਲਾ ਵੀਰ ਹੈ। ਲਾਲੀ ਸਾਡੇ ਪੀਏ ਸਾਹਿਬ ਆਏ ਹੋਏ ਆ, ਲਾਲਜੀਤ ਭੁੱਲਰ ਸਾਹਿਬ ਜੀ, ਉਹਨਾਂ ਦਾ ਧੰਨਵਾਦ। ਆਹ ਜੱਫਾ 5000 ਦਾ ਹੋਣਾ ਮੇਰੇ ਮਿੱਤਰੋ। ਲਾਡੀ, ਲਾਡੀ, ਪ੍ਰੀਤ, ਲਾਡੀ ਤੇ ਪ੍ਰੀਤ। ਚੱਲੋ ਸ਼ਿਕਾਰਾਂ ਵਾਲਿਆ, ਚੱਲੋ ਸ਼ਿਕਾਰਾਂ ਵਾਲਿਆ, ਮਾਰ ਲਾ ਥਾਪੇ ਥੂਪੇ, ਮਾਰ ਲਾ ਥਾਪੇ ਥੂਪੇ, ਹੋ ਜਾਓ ਪਰੇ ਨੂੰ, ਹੋ ਜਾਓ ਪਰੇ ਨੂੰ, ਹੋ ਜਾਓ ਪਰੇ ਨੂੰ। ਇਹ ਸਾਡੇ ਭਰਾ ਨੇ, ਸਾਡੇ ਵੀਰ ਨੇ, ਪਰ ਭਲਵਾਨ ਦਿਲੋਂ ਜ਼ੋਰ ਮਾਰ ਰਿਹਾ। ਦੋਵਾਂ ਟੀਮਾਂ ਲਈ ਤਾੜੀ ਮਾਰ ਦਿਓ ਇੱਕ ਵਾਰੀ ਮੇਰੇ ਮਿੱਤਰੋ।
ਤਾੜੇ ਖੁੱਲ੍ਹ ਕੇ ਮਾਰ ਦਿਓ, ਤਾੜੇ ਖੁੱਲ੍ਹ ਕੇ। ਤੇਜਪਾਲ ਸੁਰ ਸਿੰਘ ਵਾਲਾ।
ਆ ਗਰਾਊਂਡੋਂ ਬਾਹਰ ਭਰਾ ਹੀ ਹੈ, ਇਹ ਤੁਹਾਡਾ ਚਿੱਤ ਖੁਸ਼ ਕਰਨ ਲਈ ਹੈ, ਜਿੱਤ ਹਾਰ ਲਈ ਖੇਡ ਰਿਹਾ। ਗੋਪੀ ਦਾ ਇੱਕੋ ਜੱਫਾ 2000 ਦਾ ਜਗੀਰ ਸਿੰਘ ਜੀ USA ਉਹਨਾਂ ਵੱਲੋਂ ਹੋਵੇਗਾ ਮੇਰੇ ਮਿੱਤਰੋ, ਇੱਕੋ ਜੱਫਾ। ਪਰੇ ਨੂੰ ਹੋ ਜਾਓ। ਆਹ ਕਮਲ ਮੀਰਾ ਕੋਟੀਆ, ਜੱਗੂ ਚੋਹਲਾ ਸਾਹਿਬ ਦੀ ਧਰਤੀ। ਆਹ ਗੱਲ ਹੋਈ ਹੈ, ਆਹ ਗੱਲ ਹੋਈ ਹੈ। ਪਿਆਰ ਨਾਲ, ਪਿਆਰ ਨਾਲ ਬਾਹਰ ਹੋ ਜਾਓ, ਹੱਥ ਬੰਨ੍ਹ ਕੇ ਬੇਨਤੀ ਹੈ, ਗਰਾਊਂਡ ਚੋਂ ਥੋੜ੍ਹਾ ਕੁ ਬਾਹਰ ਨੂੰ ਹੋ ਜਾਈਏ। ਵਾਲੇ ਜਿਉਂਦੇ ਵੱਸਦੇ ਰਹਿਣ, ਆਹ ਕਬੱਡੀ ਕਰਵਾਉਣ ਵਾਲੇ ਜਿਉਂਦੇ ਵੱਸਦੇ ਰਹਿਣ। ਆਹ ਢੋਲਕੀ ਹੈ ਜੀ ਦਾ ਮੇਲਾ ਵੀ ਬੜਾ ਵੱਡਾ ਆਉਣ ਵਾਲੇ ਦਿਨਾਂ ਵਿੱਚ। ਆਓ ਸਾਹਮਣੇ ਦਿਲਸ਼ੇਰ ਮੀਰਾ ਕੋਟੀਆ, ਅੱਜ ਦੇ ਮੈਚ ਦੇ ਰਿਕਾਰਡ ਬੋਲਣਗੇ, ਅੱਜ ਦੇ ਮੈਚ ਦੇ ਰਿਕਾਰਡ ਬੋਲਣਗੇ। ਅੱਜ ਥੋੜ੍ਹਾ ਪਹਿਲੀ ਵਾਰੀ ਏਦਾਂ ਦਾ ਮਾਹੌਲ ਵੇਖਣ ਨੂੰ ਮਿਲਿਆ। ਰਣਜੀਤ ਸਿੰਘ ਜੀ ਵਿਰਕ ਸਾਹਿਬ, ਤੁਹਾਡਾ ਧੰਨਵਾਦ। ਆਓ ਸਾਹਮਣੇ ਖੇਡ ਕਬੱਡੀ ਵੱਡੀ ਹੈ। ਇੱਧਰ ਆਹ ਲਾਡੀ ਸਭਰਾਵਾਂ ਵਾਲਾ, ਬੱਗੇ ਬਾਈ ਹੋਰਾਂ ਦੇ ਪਿੰਡਾਂ ਦਾ, ਗੱਲ ਟਿਕਾਣੇ ਲਾਈ ਜਾਂਦਾ, ਗੱਲ ਟਿਕਾਣੇ ਲਾਈ ਜਾਂਦਾ, ਗੱਲ ਟਿਕਾਣੇ। ਆਓ ਸਾਹਮਣੇ ਦੀਪ ਸ਼ਿਕਾਰਾਂ ਵਾਲਾ ਆ ਗਿਆ, ਮੁੰਡਾ ਛਾ ਗਿਆ, ਮੁੰਡਾ ਆ ਗਿਆ, ਮੁੰਡਾ ਛਾ ਗਿਆ, ਓ ਮੁੰਡਾ ਆ ਗਿਆ, ਓ ਮੁੰਡਾ ਛਾ ਗਿਆ। ਮੂਹਰੇ ਫਰੰਦੀਪੁਰੀਆ ਗੋਪੀ। ਆ, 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 ਠਾ, ਠਾ, ਠਾ। ਏ ਆ, ਏ ਆ, ਆ।
ਤੁਹਾਡੇ ਲਲਕਾਰ
ਕਿਵੇਂ ਮਾਰੀਆਂ ਸਵਾਦ ਆ। ਓ ਕੋਟ ਬੁੱਢੇ ਚ ਨਜ਼ਾਰਾ ਆਉਂਦਾ ਤੇ ਇੱਕ ਵਾਰੀ ਰੌਲਾ ਜਿਹਾ ਪਾ ਕੇ। ਜਿੰਦ ਵੇਖ, ਜਿੰਦ ਵੇਖ।
ਪ੍ਰੀਤ ਦਾ ਇੱਕੋ ਜੱਫਾ ਰਹਿ ਗਿਆ।
ਆ ਪ੍ਰੀਤ ਦਾ ਇੱਕੋ, ਇੱਕੋ, ਇੱਕੋ।
ਮਿੱਤਰੋ, ਜਿਉਂਦੇ ਰਹੋ ਮੱਲੋ, ਓ ਰੱਬ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ। ਪਰੇ ਹੋ ਜਾਓ, ਪਰੇ ਮੇਰੇ ਮਿੱਤਰੋ, ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ। ਇਹ ਹਲਕਾ ਜਿਹਾ ਟੱਚ, ਨੰਬਰ ਆ ਜਾਂਦਾ ਸਾਬਾ ਕੀੜੀ ਵਾਲਾ ਬੁੱਕ ਦਾ। ਰਾਇਲ ਕਿੰਗ ਦੀ ਖੇਡ ਕਲੱਬ ਲਈ ਖੇਡਿਆ ਨੌਜਵਾਨ। ਜੱਗੇ ਦਿਆਲ ਦੀ ਵੱਡੀ ਫੈਡਰੇਸ਼ਨ ਹੈ, ਸਾਰੇ ਭਰਾ।
ਬਾਨੀਆਂ ਮੀਰਾ ਕੋਟੀਆ ਕਮਲ ਕਬੱਡੀ ਪਾ ਗਿਆ। ਗੋਪੀ, 2000, 2000 ਗੋਪੀ, 2000। ਟੱਕਰ।
ਪਰੇ, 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 ਕਮਲ ਤੇ ਕਾਂਗਾ, ਕਮਲ ਤੇ ਕਾਂਗਾ, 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 ਕਾਂਗਾ। ਓਏ ਕਮਲ ਤੇ ਕਾਂਗਾ। ਆ ਮੇਰਿਆ ਰੱਬਾ, ਓ ਮੇਰਿਆ ਰੱਬਾ, ਸਵਾਦ। ਭਾਈ ਬਾਹਰ, ਬਾਹਰ ਯਾਰ, ਪਲੀਜ਼ ਬਾਹਰ ਹੋ ਜਾਓ ਉਧਰ। ਪਿਛਲੇ ਦਿਨੀਂ ਸਾਡਾ ਭਰਾ ਸੁਖਚੈਨ ਆ, ਮੇਲਾ ਏਦਾਂ ਚੱਲਦਾ ਹੈ।
ਆਓ ਪ੍ਰੀਤ ਤਕੜਾ ਹੋ, ਭਰਾ ਸਾਡੇ ਮੰਨੂ ਹੋਣੀਂ, ਲਵ ਹੋਣੀਂ ਕਹਿੰਦੇ ਆ, ਤਕੜਾ ਹੋ, ਇੱਕ ਬਾਕੀ ਹੈ ਤੇ 5000 ਬਿਲਕੁਲ ਤਿਆਰ। ਜਗਰੂਪ ਸਿੰਘ ਢੋਲਕੀ ਆਹ ਕਬੱਡੀ ਪਾ ਰਿਹਾ 1 ਨੰਬਰ ਤੇ। ਟੱਚ ਡੇਰਾ ਬਾਬੇ ਨਾਨਕ ਵਾਲੇ ਸੰਨੀ ਨਾਲ ਟੱਕਰ, ਸੋਹਣਾ ਭਰਾ ਜਗਰਾਜ ਸਿੰਘ ਜੀ ਸਰਪੰਚ
ਸਾਹਿਬ। ਬਣ ਕੇ ਉਧਰ ਗੁਰਜੰਟ USA ਵੀ ਲਾਈਵ ਜੁੜਿਆ ਭਰਾ ਸਾਡਾ। ਵੀਰ ਬਣ ਕੇ ਯਾਰ ਕਬੱਡੀ ਬੋਲ ਲੈਣ ਦਿਓ, ਵੀਰ ਬਣ ਕੇ ਹੱਥ ਬੰਨ੍ਹ ਕੇ ਬੇਨਤੀ ਆ। ਐਡਾ ਵੱਡਾ ਮੈਚ ਜਿੰਦ ਕਿਤੇ ਮੇਰੇ ਮਿੱਤਰੋ ਟਾਵੇਂ ਟਾਵੇਂ ਮੇਲਿਆਂ ਤੇ ਵੇਖਣ ਨੂੰ ਮਿਲਦਾ। ਆਓ ਸਾਹਮਣੇ ਕਬੱਡੀ ਪੈ ਰਹੀ ਹੈ। ਦੇ ਜੱਫੇ ਦਾ 2000, ਪ੍ਰੀਤ ਦੇ ਜੱਫੇ ਦਾ 2000 ਹੋਏਗਾ ਮੇਰੇ ਮਿੱਤਰੋ। ਪ੍ਰਭ, ਪ੍ਰਭ ਤੇ ਦਿਲਸ਼ੇਰ, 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 ਦਿਲਸ਼ੇਰ। ਵਾਹ, ਵਾਹ। ਬਾਈ ਬਣ ਕੇ ਆਪਾਂ ਆਪਦਾ ਮੇਲਾ ਆਪ ਹੀ ਖਰਾਬ ਕਰੀ ਜਾਂਦੇ ਆਂ, ਬਾਹਰਲਿਆਂ ਨੂੰ ਕੀ ਕਵਾਂਗੇ? ਭਰਾ ਬਣ ਕੇ ਯਾਰ ਵੇਖੋ ਕਿੱਡਾ ਮੈਚ ਆ, ਬਜ਼ੁਰਗ ਵੀ ਮੂਹਰੇ ਸਿਆਣੇ ਖੜੇ ਆ, ਸਾਰਿਆਂ ਦਾ ਧੰਨਵਾਦ ਆ। ਥੋੜਾ ਪਿੱਛੇ ਰਹੋ ਗਰਾਊਂਡ ਤੋਂ, ਬੜੀ ਮਿਹਰਬਾਨੀ। ਜਗੀਰ ਸਿੰਘ ਵੇਖ ਨਜ਼ਾਰਾ, ਆਹ ਪੈਂਦੀ ਹੋਈ ਕਬੱਡੀ, ਲੱਗਦਾ ਹੈ ਜ਼ੋਰ, 5000 ਦਾ ਜੱਫਾ, ਪਰ, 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 ਆ ਨਹੀਂ ਰੀਸਾਂ, ਆ ਤੇਜਪਾਲ ਆ, ਆ ਜਿੰਦ ਚੱਕ ਮਾਈਕ ਕਰ ਦੇ। ਉਹਨਾਂ ਵੱਲੋਂ ਨਰਵੀਰ ਸਾਡੇ ਭਰਾ, ਉਹਦੇ ਲਈ 5000 ਰੁਪਇਆ ਮਾਲੀ ਮਦਦ ਦੇ, ਕੱਲ੍ਹ ਸੱਟ ਲੱਗੀ ਆ, ਉਹ ਉਹਦੇ ਲਈ ਪੁੱਜਦਾ ਹੋਇਆ। ਮੈਂ ਧੰਨਵਾਦ ਕਰਾਂਗਾ ਜਗੀਰ ਸਿੰਘ ਜੀ ਸਾਡੇ USA ਵਾਲੇ। ਪਾ ਗਏ। ਬੱਬਰ ਸਾਹਿਬ ਆਉਂਦੇ ਸਾਰ ਟਰਾਲੀਆਂ ਲਾਉਣੀਆਂ ਪੈਣੀਆਂ ਮੇਰੇ ਹਿਸਾਬ ਨਾਲ। ਭਰਾ ਬਣ ਕੇ ਯਾਰ, ਚਾਰ ਕੁ ਕੌਡੀਆਂ ਰਹਿ ਗਈਆਂ, ਬਸ ਹੋ ਗਿਆ ਮੈਂ ਕੰਮ ਤਾਂ। ਭਰਾ ਬਣ ਕੇ ਯਾਰ ਪਿੱਛੇ ਹੋ ਜਾਓ, ਬੜੇ ਚਿਰ ਦੇ ਬੇਨਤੀਆਂ ਕਰਦੇ ਆ। ਐਡਾ ਵੱਡਾ ਮੈਚ ਕਦੇ ਸਬੱਬ ਨਾਲ ਹੁੰਦਾ ਕਿਤੇ ਆ, ਉਹਦੀ ਮਾਲੀ ਮਦਦ ਲਈ ਪੁੱਜਦਾ ਕੀਤਾ, ਮੈਂ ਧੰਨਵਾਦ ਕਰਾਂਗਾ ਵੀਰਾਂ ਦਾ।
ਵੱਡੇ ਧੰਨਵਾਦ। ਪੈਸੇ ਜ਼ਰੂਰ ਪੁੱਜਦਾ ਕਰ ਲਈ ਭਰਾਵਾਂ ਦੇ ਕੋਲੋਂ। ਇਹ ਮਦਦ ਕਰਨੀ ਹੈ ਭਰਾ ਨੇ ਨਰਵੀਰ ਕੋਟ ਬੁੱਢੇਵਾਲੇ ਦੇ। ਮਾਨ ਸਨਮਾਨ ਵੀ ਹੈ। ਸ਼ਿਕਾਰਾਂ ਵਾਲਾ ਦੀਪ, ਆਹ ਸ਼ਿਕਾਰਾਂ ਵਾਲਾ ਦੀਪ ਕਬੱਡੀ ਪਾ ਰਿਹਾ ਫਰੰਦੀਪੁਰ ਦੇ ਵਿਹੜੇ ਦੇ ਵਿੱਚ।
ਭਾਈ, 2 ਕੁ ਮਿੰਟਾਂ ਨੂੰ ਗਰਾਊਂਡ ਵਿਹਲਾ ਹੋ ਜਾਣਾ ਸਾਰਾ, ਸਾਰੇ ਜਣੇ ਵਿੱਚ ਆ ਜਾਓ, ਕੋਈ ਗੱਲ ਨਹੀਂ।
ਬੂਟੇ ਬਾਈ, ਮੈਨੂੰ ਲੱਗਦਾ ਲਾਸਟ ਕਬੱਡੀ ਹੈ, ਬੋਲ ਦਿਓ ਲਾਸਟ ਕਬੱਡੀ ਨੂੰ।
ਲਓ ਲਾਸਟ ਰੇਡ
ਹਟ ਜਾ, ਹਟ ਜਾ, ਹਟ ਜਾ ਬਸ।
ਪਰੇ, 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 ਪਰੇ। ਆਓ, ਆਓ ਗਿਆ। ਕਬੱਡੀ ਬੰਦ ਕਰ ਦਿਓ ਯਾਰ ਪਲੀਜ਼। ਗੋਪੀ ਫਰੰਦੀਪੁਰੀਆ ਦੀ ਟੀਮ ਦੇ ਨੰਬਰ ਨੇ 40 ਤੇ ਮੀਰੀ ਪੀਰੀ ਕਬੱਡੀ ਕਲੱਬ ਪੰਜਾਬ ਦੇ ਨੰਬਰ ਆ 36.5। ਇਸ ਮੈਚ ਦੇ ਵਿੱਚੋਂ ਇਹ ਕੋਈ ਜ਼ਿਆਦਾ ਫਰਕ ਨਹੀਂ, ਪਰ ਦੋਵਾਂ ਟੀਮਾਂ ਨੇ ਲਵ ਦਿਲ ਜਿੱਤ ਲਿਆ। ਇਹ ਗੱਲ ਹੈ, ਥੋੜ੍ਹੀਆਂ ਕਸਰਾਂ ਆਪਣੇ ਵੱਲੋਂ ਰਹਿ ਗਈਆਂ, ਗਾਂਹ ਨੂੰ ਹੋਰ ਵੱਡੇ ਪ੍ਰਬੰਧ ਫੌਜੀਆ ਕਰਨੇ ਪੈਣੇ ਆ। ਉਹਨਾਂ ਵੱਲੋਂ ਸਾਡੇ ਪ੍ਰੀਤ ਦਾ ਸਨਮਾਨ ਕੀਤਾ ਜਾ ਰਿਹਾ, ਕਹਿੰਦੇ ਮੀਰਪੁਰੀਏ ਦਾ, ਸਾਡੇ ਜੰਗੀ ਜਹਾਜ਼ ਦਾ, ਦੇਵੇ ਭਲਵਾਨ ਦਾ, ਸਾਰੇ ਵੀਰਾਂ ਦਾ ਧੰਨਵਾਦ ਹੈ। ਸੁਖਵਿੰਦਰ ਦੁਬਈ ਲਾਈਵ ਜੁੜੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਜਿਹੜੇ ਸਾਰੇ ਵੀਰ ਲਾਈਵ ਜੁੜੇ ਆ, ਗੁਰਸੇਵਕ ਕੁਵੈਤ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਇਹ ਸਨਮਾਨ ਸਰਦਾਰ ਜੰਗੀਰ ਸਿੰਘ ਜੀ USA ਲਵ ਕੋਟ, ਉਹ ਦੇ ਰਹੇ ਆ ਮਾਨ ਸਨਮਾਨ 11,000 ਰੁਪਈਆ ਸਾਡੇ ਪ੍ਰੀਤ ਦਾ ਸਨਮਾਨ ਹੈ। ਮੈਂ ਧੰਨਵਾਦ ਕਰਦਾ ਸਰਦਾਰ ਜੰਗੀਰ ਸਿੰਘ ਜੀ USA ਸਾਹਿਬ ਦਾ, ਸਾਰੇ ਪੰਚ ਸਰਪੰਚਾਂ ਦਾ, ਸਾਰੇ ਨਗਰ ਕੋਟ ਬੁੱਢੇ ਦਾ, ਸਮੁੱਚੀ ਗੁਰੂ ਘਰ ਦੀ ਪ੍ਰਬੰਧਕ ਕਮੇਟੀ ਦਾ ਸਤਿਕਾਰ ਕਰਦੇ ਆ, ਜਿਨ੍ਹਾਂ ਦੀ ਬਦੌਲਤ ਅੱਜ ਦਾ ਇਹ ਵੱਡਾ ਮੇਲਾ ਇੱਕ।